ਜੀ ਸਤਿ ਸ਼੍ਰੀ ਅਕਾਲ ਜੀ, JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਜੀ, ਜਿੱਦਾਂ ਧੰਨ ਧੰਨ ਬਾਬਾ ਦੀਪ ਸਿੰਘ ਪਿਜਨ ਕਲੱਬ ਵੱਲੋਂ ਸ਼ੀਲਡ ਉਡਾਈ ਜਾ ਰਹੀ ਆ ਜੀ, ਤੇ 10 ਛੱਤਾਂ ਨੂੰ ਮੋਹਰਾਂ ਲੱਗ ਚੁੱਕੀਆਂ ਵਾ ਜੀ, ਤੇ ਉਹ ਪਾਰਟ ਪਾਤਾ ਵਾ ਆਪਾਂ, ਤੇ ਆ ਸੈਕਿੰਡ ਪਾਰਟ ਆ ਜੀ। ਤੇ ਆਓ ਹੁਣ ਆਪਾਂ ਆਏ ਆ ਸੁਹੇਲ ਵੀਰ ਦੇ ਕੋਠੇ ਤੇ, ਠੀਕ ਹੈ ਜੀ।
ਆਜੋ, ਇੱਕ ਕਬੂਤਰ ਲੱਗੀ ਜੇ ਮੋਹਰ।
ਤੇ ਸੁਹੇਲ ਵੀਰ ਦੇ ਕੋਠੇ ਤੇ ਆਏ ਆ ਮੋਹਰਾਂ ਲਾਉਣ, ਤੇ ਕਰਦੇ ਆ ਗੱਲਬਾਤ ਵੀਰ ਜੀ ਹੋਣਾ ਨਾਲ, ਤੇ ਨਾਲੇ ਮੋਹਰਾਂ ਲੱਗਣ ਲੱਗੀਆਂ ਜੀ।
ਆ ਚੈੱਕ ਕਰੋ, ਇੱਕ ਕਬੂਤਰ ਮੋਹਰ ਲੱਗੀ
ਹਾਂਜੀ ਆਪੂ ਵੀਰ ਜੀ, ਕਿਹਦੀ ਛੱਤ ਤੇ ਆਏ ਆ ਆਪਾਂ ਜੀ?
ਆ ਵੀਰ ਆਪਣਾ ਸਿੰਮੂ ਭਾ ਦਾ ਸ਼ਾਗਿਰਦ ਹੈਗਾ ਸੁਹੇਲ।
ਆ ਠੀਕ ਹੈ ਜੀ।
ਪਾਰਟੀ ਆਪਣੀ ਬੋਵੀ ਉਸਤਾਦ ਜੀ, ਬਿੱਲਾ ਵੀਰ ਆਸਟ੍ਰੇਲੀਆ ਵਾਲੇ।
ਆ ਠੀਕ ਹੋ ਗਿਆ ਜੀ।
ਤੇ ਆ ਵਿਵੇਕ ਸ਼ਰਮਾ ਜੀ, ਖਲੀਫਾ ਸਾਹਿਬ ਆਪਣੀ ਪਾਰਟੀ ਦੇ।
ਆ ਠੀਕ, ਇਹਨਾਂ ਤੇ ਪਹਿਲਾਂ ਵੀ ਵੀਰ ਨਾਲ ਆਪਾਂ ਕਿੰਨੀ ਵਾਰੀ ਮੁਲਾਕਾਤ ਕਰਾਈ ਆ ਦੀ।
ਤੇ ਹੀਰੇ ਭਾਈ ਨਾਲ ਆਪਣੇ ਮੈਂਬਰ।
ਲਓ, ਉਸੇ ਮੈਂ ਇਹ ਚੋਂ ਕੱਢ।
ਆ ਠੀਕ ਹੋ ਗਿਆ ਜੀ। ਆ ਲੋ ਜੀ, ਲਓ ਜੀ, ਪਹਿਲੇ ਪਰਿੰਦੇ ਨੂੰ ਮੋਹਰ
ਦੂਜਾ ਜੀ।
ਪਹਿਲੇ ਨੂੰ ਲੱਗੀ ਦੂਜਾ।
ਪਹਿਲੇ ਨੂੰ ਲੱਗ ਗਈ ਹੈ ਮਲਵਈ ਨੂੰ, ਤੇ ਆ ਦੂਜੇ ਪਰਿੰਦੇ ਨੂੰ ਮੋਹਰ ਲੱਗ ਲੱਗੀ ਏ। ਇਹ ਦੂਜੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ।
ਜੌਂਸਰਾ ਮਾਦੀ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੋ ਗਿਆ ਜੀ।
ਨਰ ਹੈਗਾ ਨਰ। ਨਰ।
ਆ ਲੋ ਜੀ,
ਘਰ ਦਾ ਪੱਠਾ ਹੈ।
ਆ ਤੀਜੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ।
ਮੈਂ ਕਹਣਾ ਰਾਜੂ ਤੇ 2 ਮਿੰਟ ਸਿੱਧਾ ਜਾਓ ਤੇ
ਲੈ ਦੋਵਾਂ।
ਮਾਂ ਵੀ ਉਹਦੇ ਚ ਲੱਗਦਾ ਮੈਨੂੰ।
ਰਾਜੂ ਕਿੱਥੇ ਆ ਤੂੰ?
ਚੌਥੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ।
ਤਿੰਨ ਭਰਾ ਸਾਲਾ ਇੱਕ ਉੱਥੇ ਬਹਿ ਜਾਂਦਾ ਕੁੜੀ ਅਵਾਰਡ ਕੱਢਦਾ।
ਠੀਕ ਹੋ ਗਿਆ ਜੀ। ਆ ਲੋ ਜੀ, ਪੰਜਵੇਂ ਕਬੂਤਰ ਦੇ ਮੋਹਰ ਲੱਗ ਗਈ ਹੈ ਜੀ।
ਠੀਕ ਆ।
ਉਤਰ ਵਿੰਗਾ ਮਾੜਾ ਜਿਹਾ, ਠੀਕ ਹੈ।
ਠੀਕ ਹੋ ਗਿਆ ਜੀ।
ਮਾਮਾ ਰੰਗ ਤੂੰ ਬੜੇ ਪਾਕਿਸਤਾਨੀ ਸਾਏ ਸੇ ਨੇ।
ਦੋ ਤਿੰਨ ਤਿੰਨ ਕੰਨੀਆਂ। ਉਹ ਭਰਾਵਾ ਬੜੇ ਭੈੜੇ ਲਾਏ ਤੇ ਫੇਰ ਫਿੱਕੇ ਹੋ ਗਏ ਥੋੜੇ ਜਿਹੇ ਇਹਦੇ ਪਛਾਣੇ।
ਠੀਕ ਹੋ ਗਿਆ ਜੀ।
ਇਹ
ਲਓ ਜੀ, ਇਹ ਇੱਕ ਮਾਦੀ ਹੈਗੀ ਏ।
ਠੀਕ ਹੈ, ਕਲਸਰੀ ਮਾਦੀ ਹੈ।
ਠੀਕ ਹੈ ਜੀ।
ਚਿੱਟੇ ਪਰਦੇ ਲਵਾ ਲਓ।
ਹਾਂ,
ਆ ਲੋ ਜੀ, ਇਹ ਛੱਤ ਹੈਗੀ ਆ ਆਪਣੀ ਧਰਮ ਸਿੰਘ ਮਾਰਕੀਟ ਦੇ ਨਾਲ, ਠੀਕ ਹੈ।
6 6
ਸਾਹਮਣੇ ਪਾਰਕਿੰਗ ਹੈਗੀ ਏ, ਉਹਦੇ ਲਾਗੇ ਹੈਗੀ ਏ ਇਹ ਛੱਤ। ਆ ਲੋ ਜੀ, ਸਤਵੇਂ ਪਰਿੰਦੇ ਤੇ ਵੀ ਮੋਹਰ ਲੱਗ ਗਈ ਹੈ ਜੀ।
ਇਹ ਵੀ ਮਾਦੀ ਹੈ।
ਇੱਕ ਲਾਣੀ ਇੱਥੇ ਕੋਈ।
ਠੀਕ ਹੋ ਗਿਆ ਜੀ।
ਆਹੋ, 8।
ਹਾਂਜੀ ਪ੍ਰਿੰਸ ਭਾਜੀ।
ਇਹ ਮਾਦੀ ਏ ਝੌਂਸਰੀ, ਠੀਕ ਹੈ ਜੀ।
ਹਾਂਜੀ ਹਾਂਜੀ ਉਸਤਾਦ ਜੀ।
ਠੀਕ ਹੋ ਗਿਆ ਜੀ। ਇਹ ਮਾਦੀ ਨੂੰ ਲੱਗ ਗਈ ਮੋਹਰ। ਅੱਠਾਂ ਕਬੂਤਰਾਂ ਨੂੰ ਮੋਹਰਾਂ ਲੱਗ ਗਈਆਂ ਜੀ।
ਬਾਹਰ ਲਿਸਟ ਪਾਤੀ ਆਈ ਸਵੇਰੇ ਉਸਤਾਦ ਜੀ, ਵੇਖੀ ਨੀ ਤੁਸੀਂ ਲਿਸਟ ਪਾਈ?
ਹਲੋ ਵੀਰ ਜੀ, ਅਗਲੀ ਛੱਤ ਤੇ ਮੋਹਰਾਂ ਲਾਉਣ ਪਹੁੰਚੇ ਆ ਜੀ, ਮਨਵੀਰ ਵੀਰ ਦੀ ਛੱਤ ਤੇ, ਢੋਲੀ ਮਹੱਲੇ, ਸਿੰਮੂ ਵੀਰ ਜੀ ਦਾ ਸ਼ਾਗਿਰਦ ਜੀ। ਠੀਕ ਹੈ ਜੀ। ਆ ਪਹਿਲੇ ਕਬੂਤਰ ਨੂੰ ਮੋਹਰ ਲੱਗ ਗਈ ਹੈ ਜੀ। ਆ ਵੀਰ ਨੇ ਬਾਹਰ ਵੀ ਛੱਡੇ ਹੋਏ ਆ ਪਰਿੰਦੇ ਸਾਰੇ। ਪਹਿਲੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ।
ਗਿਆ ਤਾਂ ਰੁਕ ਨਹੀਂ ਸਕਦਾ।
ਆ ਦੂਜੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ। ਆ ਲੋ ਜੀ, ਤੀਜਾ ਪਰਿੰਦਾ,
ਨਾਲੇ ਕੱਲਾ ਭਾਈ।
ਠੀਕ ਹੈ ਜੀ। ਆ ਲੋ ਜੀ, ਚੌਥਾ ਪਰਿੰਦਾ ਜੀ। ਆ ਲੋ ਜੀ, ਪੰਜਵਾਂ ਪਰਿੰਦਾ ਇਹ ਵੀਰ ਜੀ ਹੋਣਾ ਦਾ, ਠੀਕ ਹੈ ਜੀ।
ਹਾਂ, ਨਹੀਂ, ਕਬੂਤਰ ਨੂੰ ਪਤਾ ਨਹੀਂ ਇਹਨਾਂ ਭੈਣ ਦੇ ਤੇ ਗਈ।
ਬੰਨ
ਉਹਨੇ ਹੋਟਲ ਵਾਲੇ ਨੇ ਨਹੀਂ ਐਤਕੀ ਛੱਤ ਲਾਈ।
ਆ ਲੋ ਜੀ, ਛੇਵੇਂ ਪਰਿੰਦੇ ਲਾਓ ਜੀ ਮੋਹਰ। ਆ ਛੇਵਾਂ ਪਰਿੰਦਾ ਇਹ ਜੀ, ਠੀਕ ਹੈ ਜੀ।
ਤਿਆਰੀ ਕਰਾਵਾਂ ਮੈਨੂੰ।
ਆਹ ਸੱਤਵਾਂ ਪਰਿੰਦਾ ਹੈ ਜੀ, ਠੀਕ ਹੈ ਜੀ।
ਰੰਗ ਕਰਾ ਕਦੀ ਕੋਈ ਗੱਲਬਾਤ ਵੱਖਰੀ ਬਣ ਜਾਣੀ, ਏਡੀ ਵਧੀਆ ਛੱਤ ਤੇ।
ਆਹ ਸੱਤ ਪਰਿੰਦੇ ਹੈਗੇ ਜੀ, ਠੀਕ ਹੈ। ਆ ਵੀਰ ਦੇ, ਆ ਮਨਵੀਰ ਵੀਰ ਦੇ ਸੱਤ ਪਰਿੰਦੇ ਹੈਗੇ ਜੀ।
ਫੋਟੋ ਬੜੀ ਹੋਣੀ ਸਾਰਿਆਂ ਨਾਲੋਂ ਜ਼ਿਆਦਾ ਫੋਟੋ।
ਬਹੁਤ ਸ਼ਾਨਦਾਰ ਦਾਲ ਦੀ।
ਆ ਲੋ ਜੀ, ਸ਼ੀਨਾ ਗਰੁੱਪ ਤੋਂ ਗੋਲਡੀ ਵੀਰ, ਜੱਟ ਵੀਰ ਜੀ ਹੋਣੀ, ਠੀਕ ਹੈ ਜੀ। ਆ ਪਹਿਲੇ ਕਬੂਤਰ ਨੂੰ ਮੋਹਰ ਲੱਗ ਗਈ ਹੈ ਜੀ। ਆ ਲੋ ਜੀ, ਪਹਿਲੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਵੀਰ ਜੀ ਹੋਣਾਂ ਦੀ ਛੱਤ ਤੇ। ਇਹ ਪਾਰਟ 2 ਦੀ ਤੀਸਰੀ ਛੱਤ ਜੀ। ਆ ਲੋ ਜੀ, ਇਹ ਨਰ ਜੇ ਆ ਵੀ, ਠੀਕ ਹੋ ਗਿਆ ਗੋਲਡੀ ਵੀਰ ਜੀ।
ਓਏ ਆਹ ਵੇਖੋ, ਆਪਾਂ ਗੋਲਡੀ ਵੀਰ ਕੋਠੇ ਆ।
ਆ ਦੂਜੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ,
ਉਹ ਨਹੀਂ, ਥੋੜਾ ਕੰਮ ਪੈ ਗਿਆ ਸੀ ਮੈਨੂੰ, ਮੈਂ ਜਾਣਾ ਜ਼ਰੂਰ।
ਠੀਕ ਹੋ ਗਿਆ ਜੀ। ਲੋ ਜੀ, ਤੀਜਾ ਪਰਿੰਦਾ ਇਹ ਵੀਰ ਜੀ ਹੋਣਾਂ ਦਾ, ਠੀਕ ਹੋ ਗਿਆ ਜੀ।
ਆਹੋ, ਤੇ ਆਪਾਂ ਇੱਥੇ ਗਏ, ਆਪਾਂ 5 ਮਿੰਟ ਚ ਲਾ ਕੇ ਆਏ ਨਾ, ਖਲੋਨੇ ਨਹੀਂ ਪਏ ਕਿਤੇ ਵੀ। ਆਪਾਂ ਮਿੰਟੋ ਮਿੰਟ ਲਾ ਕੇ ਥੱਲੇ ਉਤਰ ਆਈਦਾ।
ਆ ਲੋ ਜੀ, ਤੀਜੇ ਪਰਿੰਦੇ ਨੂੰ ਵੀ ਮੋਹਰ ਲੱਗ ਗਈ ਹੈ ਜੀ।
ਆਹੋ, ਉੱਥੇ ਹੈਗੇ ਨਾ ਆਪਾਂ, ਮੈਂ ਕਿਹਾ ਉਧਰੋਂ।
ਲੋ ਜੀ, ਚੌਥੀ ਮਾਦੀ ਏ ਜੌਂਸਰੀ,
ਮੈਂ ਵੀ ਇੱਕ ਸੇਮ ਪਾਈ ਇਸ ਤਰ੍ਹਾਂ ਦੀ।
ਠੀਕ ਹੈ ਜੀ। ਪੰਜਵੀਂ ਮਾਦੀ, ਦੂਜੀ ਮਾਦੀ, ਪੰਜਵਾਂ ਪਰਿੰਦਾ, ਠੀਕ ਹੈ ਜੀ। ਲੋ ਜੀ, ਇਹ ਵੀ ਮਾਦੀ ਏ, ਤੀਸਰੀ ਮਾਦੀ, ਛੇਵਾਂ ਪਰਿੰਦਾ ਜੀ। ਇਹ ਵੀ ਮਾਦੀ ਹੈ ਜੀ, ਠੀਕ ਹੈ ਜੀ, ਗੋਲਡਨ। ਆ ਲੋ ਜੀ, ਚਾਰ ਮਾਦੀਆਂ ਹੋ ਗਈਆਂ ਜੀ ਤੇ ਤਿੰਨ ਨਰ, ਠੀਕ ਹੈ ਜੀ, ਸੱਤ। ਇੱਕ ਮਾਦੀ ਨੂੰ ਵੀਰ ਜੀ ਹੋਣੀ ਮੋਹਰ ਲਾਉਣ ਲੱਗੇ ਨੇ ਹੋਰ।
ਆ ਵੀ ਮਾਦੀ ਜੇ ਭਾਜੀ।
ਲੋ ਜੀ, ਇਹ ਵੀ ਮਾਦੀ ਹੈ, ਠੀਕ ਹੋ ਗਿਆ ਜੀ, ਓਕੇ ਹੋ ਗਿਆ। ਆ ਲੋ ਜੀ, ਚੌਥੀ ਛੱਤ ਬਾਬਾ ਜੀ ਦੀ, ਬਾਬਾ ਟੋਨੀ ਜੀ, ਠੀਕ ਹੈ ਜੀ, ਸ਼ੀਨਾ ਗਰੁੱਪ।
ਮਾਦੀ।
ਆ ਪਹਿਲੀ ਮਾਦੀ ਨੂੰ ਮੋਹਰ ਲੱਗ ਗਈ ਹੈ ਜੀ। ਆ ਲੋ ਜੀ ਬਾਬਾ ਜੀ, ਇਹ ਮਾਦੀ ਕਿ ਨਰ?
ਮਾਦੀ ਮਾਦੀ
ਲੋ ਜੀ, ਇਹ ਵੀ ਮਾਦੀ, ਦੂਜੀ ਵੀ ਮਾਦੀ ਹੈ ਜੀ।
ਛੱਤ ਆ ਗਈ ਨਾ ਆਪਣਾ।
ਆ ਲੋ ਜੀ, ਇਹ ਵੀ ਮਾਦੀ ਹੈ ਜੀ, ਤੀਸਰੀ।
ਇਹ ਵੀ ਮਾਦੀ ਹੈ।
ਤਿੰਨ ਮਾਦੀਆਂ ਜੀ ਬਾਬਾ ਜੀ ਦੀ ਛੱਤ ਤੇ।
ਸਾਡੇ ਇਲਾਕੇ 'ਚ ਮਾਦੀਆਂ ਜ਼ਿਆਦਾ।
ਲੋ ਜੀ, ਇਹ ਵੀ ਬਾਬਾ ਨਰ, ਇਹ ਵੀ ਮਾਦੀ ਹੈ ਜੀ।
ਇਹ ਮਾਦੀ ਮਾਦੀ।
ਬਹੁਤ ਵਧੀਆ ਛੱਤ।
ਇਹ ਵੀ ਮਾਦੀ।
ਇਹ ਵੀ ਮਾਦੀ ਹੈ ਜੀ,
ਉਧਰ ਵਾੜ ਦੋ ਸਾਰੇ।
ਪੰਜਵੀਂ ਮਾਦੀ ਹੈ ਜੀ। ਪੰਜ ਮਾਦੀਆਂ ਹੋ ਗਈਆਂ ਜੀ।
ਸਾਰੀਆਂ ਮਾਦੀਆਂ ਹੀ ਆ।
ਲੋ ਜੀ, ਇਹ ਵੀ ਮਾਦੀ ਹੈ,
ਨਾਲ ਹੈ ਹੀ ਨਹੀਂ।
ਸਾਰੀਆਂ ਮਾਦੀਆਂ ਅੱਠ ਦੀਆਂ ਅੱਠ ਹੀ
ਠੀਕ ਹੈ ਜੀ।
ਨਹੀਂ ਨਹੀਂ, ਹੈਗੇ ਦੋ ਨਾਲ।
ਹੈਗੇ ਆ।
ਇਹ ਛੇ ਮਾਦੀਆਂ ਜੀ, ਠੀਕ ਹੈ ਜੀ।
ਆ ਬੱਬੇ ਆੜ ਦੋ ਫਿਰ ਅੰਦਰ ਸਾਰੇ।
ਨਹੀਂ ਨਹੀਂ, ਵੀਡੀਓ ਬਣਾ ਲਓ।
ਇਹ ਛੇ ਮਾਦੀਆਂ ਜੀ ਬਾਬਾ ਜੀ ਹੋਣਾਂ ਦੀ ਛੱਤ ਤੇ, ਤੇ ਦੋ ਨਰ ਜੇ ਬਾਬਾ ਜੀ ਹੋਣਾਂ ਕੋਲ, ਠੀਕ ਹੈ ਜੀ, ਜੋ ਕਿ ਸਵੇਰੇ ਉਡਾ ਰਹੇ ਨੇ।
ਆ ਲੋ ਜੀ, ਇਹ ਨਰ ਜੀ, ਸੱਤਵਾਂ ਨਰ ਜੀ।
ਇਹ ਨਰ ਹੈਗਾ ਜੀ।
ਠੀਕ ਹੋ ਗਿਆ ਜੀ। ਆ ਲੋ ਜੀ, ਇਹ ਵੀ ਨਰ ਹੈਗਾ ਜੀ। ਠੀਕ ਹੈ ਜੀ। ਇਹ 8 ਪਰਿੰਦੇ ਜੀ ਬਾਬਾ ਜੀ,
ਇੱਕ ਹੈਗਾ ਜੀ।
ਅੱਜ ਕੋਈ ਐਪਲੀਕੇਸ਼ਨ ਲਾਉਣਗੇ ਵੀ ਤੇ
ਇਹ 8 ਪਰਿੰਦੇ ਜੀ ਬਾਬਾ ਜੀ ਦੇ। ਠੀਕ ਹੈ ਜੀ। ਤੇ 8 ਚੋਂ 7 ਉੱਡਣੇ ਜੀ। ਠੀਕ ਹੋ ਗਿਆ ਜੀ। ਤੇ ਇੱਕ ਪਾਇਲਟ ਨੂੰ ਮੋਹਰ ਹੋਰ ਲਵਾਉਣ ਲੱਗੇ ਨੇ ਬਾਬਾ ਜੀ ਹੁਣੀ, ਉਹ ਅੱਜ ਬਾਬਾ ਜੀ ਦੇ ਪਰਿੰਦੇ।
ਨਹੀਂ, ਰਹਿਣ ਦੀ ਲੋੜ ਨਹੀਂ।
ਠੀਕ ਹੈ ਜੀ। ਆ ਇੱਕ ਮੋਹਰ ਹੋਰ ਲਵਾ ਲਈ ਜੀ। ਠੀਕ ਹੋ ਗਿਆ ਜੀ ਬਾਬਾ ਜੀ। ਇਹ 9 ਪਰਿੰਦੇ ਜੀ, ਇਹਨਾਂ ਚੋਂ 7 ਉੱਡਣੇ ਜੇ ਜੀ। ਠੀਕ ਹੈ ਜੀ, 7 ਪਰਿੰਦੇ ਉੱਡਣੇ ਜੀ ਤੇ 2 ਦੱਸ ਦੇਣਗੇ ਵੀ ਜਿਹੜੇ ਨਹੀਂ ਉੱਡਣੇ। ਆ ਲਓ ਜੀ, ਵਿੱਕੀ ਵੀਰ ਜੀ ਹੁਣਾਂ ਦੀ ਛੱਤ ਤੇ ਆਏ ਜੀ, ਵਿੱਕੀ ਗੋਪੀ ਵੀਰ ਜੀ ਹੁਣਾਂ ਦੀ ਛੱਤ ਤੇ।
ਅਮਰਤ ਆ ਵੀ ਗਿਆ ਜੀ।
ਠੀਕ ਹੈ ਜੀ। ਇਹਨਾਂ ਨਾਲ ਪਾਰਟ 1 ਚ ਮੁਲਾਕਾਤ ਕਰਾਈ ਹੈ ਜੀ। ਜਿਹੜੇ ਵੀਰ ਜੀ ਹੁਣੀ ਮੋਹਰਾਂ ਲਾ ਕੇ ਆਏ ਨੇ, ਉਹ ਵੀ ਵੀਰ ਹੋਣੀ। ਤੇ ਇਹ ਜੀ ਆਪਣੇ ਵਿੱਕੀ ਵੀਰ ਜੀ ਤੇ ਆ ਪਹਿਲੇ ਪਰਿੰਦੇ ਨੂੰ ਲਵਾਉਣ ਲੱਗੇ ਜੇ ਮੋਹਰ।
ਭਾਜੀ ਚੈੱਕ ਕਰ।
ਆ ਲਓ ਜੀ, ਪਹਿਲਾ ਪਰਿੰਦਾ। ਠੀਕ ਹੋ ਗਿਆ ਜੀ, ਠੀਕ ਹੋ ਗਿਆ।
ਲਵਾਓ ਲਵਾਓ ਮੋਹਰ। ਰੱਖ ਲਓ।
ਆ ਲਓ ਜੀ, ਪਹਿਲੇ ਪਰਿੰਦੇ ਨੂੰ ਮੋਹਰ ਲਵਾ ਲਈ ਜੇ ਵੀਰ ਜੀ ਹੁਣਾਂ ਨੇ। ਆ ਲਓ ਜੀ, ਇਹ ਦੂਜਾ ਪਰਿੰਦਾ ਜੀ ਵੀਰ ਜੀ ਹੁਣਾਂ ਦਾ।
ਠੀਕ ਹੋ ਗਿਆ, ਲਵਾ ਲਓ। ਚਿੱਟੇ ਤੇ ਲਵਾ ਲਓ।
ਠੀਕ ਹੋ ਗਿਆ ਜੀ। ਆ ਲਓ ਜੀ, ਆ ਤੀਜੇ ਪਰਿੰਦੇ ਤੇ ਮੋਹਰ ਲੱਗ ਗਈ ਜੀ।
ਓਏ ਉਹਨੂੰ ਵੀ ਪਤਾ ਸੀ ਯਾਰ ਪਾਗਲ।
ਆ ਲਓ ਜੀ,
ਤੁਸੀਂ ਮਾੜਾ ਦੱਸ ਦਿਓ ਵੀ ਇਹਨੂੰ ਲਾਉਣੀ ਆ ਆਪਾਂ।
ਆ ਚੌਥਾ ਪਰਿੰਦਾ। ਠੀਕ ਹੈ ਜੀ,
ਚੈੱਕ ਕਰੋ।
ਓਕੇ।
ਠੀਕ ਹੋ ਗਿਆ ਜੀ। ਆ ਲਓ ਜੀ,
ਚਾਰ ਉਹ ਨਰ ਨੇ,
ਨਹੀਂ, ਮਾਦੀਆਂ ਸਾਰੀਆਂ। ਇਹ ਚਿੱਟੇ ਤੇ ਆਓ ਭਾਈ। ਆਹ ਲਓ। ਆਹ ਲਓ, ਲਿਆਓ ਜੀ।
ਆ ਲਓ ਜੀ, ਇੱਕ ਪਰਿੰਦਾ ਆ ਜੀ। ਠੀਕ ਹੈ ਜੀ।
ਅੱਠਾਂ ਲਵਾ ਲਓ।
ਪੰਜ ਇੱਥੇ ਇੱਕ ਲਾ ਲਓ ਪਹਿਲਾਂ।
ਆ ਲਓ ਜੀ,
ਇੱਕ
ਇੱਕ ਹਾਂਜੀ
ਇਹ ਕਿਆ
ਪੱਲੇ ਤੇ ਲਾ ਲਓ।
ਪਾਲੇ ਤੇ ਆਹ ਡਬਲ ਮੋਰ ਤੇ ਜੀ ਭਾਜੀ ਆਪਣਾ ਅੰਮ੍ਰਿਤ ਵੀਰ ਜੀ।
ਆ ਡਬਲ ਮੋਹਰ ਹੈ, ਤਾਂ ਕਰਕੇ ਲੱਗਦੀ ਵੀ ਹੈ ਵੀ ਭਾਈ ਹੁਣਾਂ ਦਾ ਸ਼ੀਲਡ 'ਚ ਕੋਠਾ ਵਾ ਦੂਜੀ ਪਾਸੇ, ਤਾਂ ਕਰਕੇ ਉਹਦੀਆਂ ਮੋਹਰਾਂ ਵੀ ਆਪਾਂ ਲਾ ਰਹੇ ਨੇ, ਤਾਂ ਡਬਲ ਮੋਹਰ ਲੱਗੀ ਆ ਜੀ।
ਇਹ ਸੱਤ ਮਾਦੀਆਂ ਆਪਣੀਆਂ, ਠੀਕ ਹੈ ਜੀ।
ਠੀਕ ਹੈ ਜੀ। ਇਹ 7 ਮਾਦੀਆਂ ਜੀ ਵੀਰ ਜੀ ਹੁਣਾਂ ਦੀਆਂ, ਇਹ 7 ਮਾਦੀਆਂ ਜੀ।
ਉਧਰ ਦੋ ਪਰਿੰਦੇ ਦਾ
ਠੀਕ ਹੋ ਗਿਆ ਜੀ। ਆ ਲਓ ਜੀ, ਇੱਕ ਪਰਿੰਦਾ ਆ ਜੀ ਵੀਰ ਜੀ ਹੁਣਾਂ ਦਾ।
ਠੀਕ ਹੋ ਗਿਆ, ਲਵਾਓ ਮੋਹਰ।
ਠੀਕ ਹੋ ਗਿਆ ਜੀ।
ਚੈੱਕ ਕਰ।
ਆ ਲਓ ਜੀ, ਠੀਕ ਹੋ ਗਿਆ ਜੀ।
ਠੀਕ ਹੈ ਜੀ।
ਆ ਲਓ ਜੀ, ਸ਼ਮਸ਼ੇਰ ਵੀਰ ਜੀ ਹੁਣਾਂ ਦੀ ਛੱਤ ਤੇ
ਹੈਲੋ,
ਇੱਕ ਵਾਰੀ ਵੀਡੀਓ ਬਣਾਈ। ਉਹ ਭਰਾ ਮੇਰੀ ਬਹਾਨਾ
ਹਾਂਜੀ,
ਬਾਜਵਾ ਗਰੁੱਪ। ਠੀਕ ਹੈ ਜੀ। ਆ ਪਹਿਲੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ।
1 2
ਠੀਕ ਹੋ ਗਿਆ ਜੀ।
ਵਿਪਨ ਦੇ ਨੰਬਰ ਤੇ ਭੇਜ ਤੇ ਕਿਹੜੇ ਕਿਹੜੇ ਨੰਬਰ ਤੇ ਭੇਜਾਂ?
ਲਓ ਜੀ।
ਇਸੇ ਤੇ?
13 13 ਇਹਨੇ ਤੇ ਕਿਤੇ ਮੋਹਰਾਂ ਲਾਉਣ ਆਉਣਾ।
2 ਮਿੰਟ 'ਚ ਭੇਜਦਾ, 2 ਮਿੰਟ ਤੱਕ, 2 ਮਿੰਟ ਰੁਕ ਜਾਓ।
ਨਹੀਂ ਨਹੀਂ।
ਚਲੋ।
ਅੱਛਾ, ਫਿਰ ਆ ਹੁਣ ਨਾ ਇੱਥੇ ਆ ਸਾਰੇ ਲਾਉਂਦੇ ਹੀਰੇ ਭਾਜੀ, ਵਿੱਕੀ ਹੋਣੀ।
ਆ ਲੋ ਜੀ, ਦੂਜੇ ਪਰਿੰਦੇ ਨੂੰ ਮੋਹਰ ਲੱਗ ਗਈ ਜੀ।
ਠੀਕ ਆ। ਹਾਂ,
ਉਹ ਮੋਹਰ ਹੈਗੀ ਨਹੀਂ ਤੇ ਸਾਡੇ ਕੋਲ।
ਆ ਲੋ ਜੀ,
ਆਪਣੇ ਵਾਲੀ ਉੱਧਰ ਅੱਪੂ ਵਾਲੀ ਚ ਨਹੀਂ ਹੈਗੀ, ਬਾਬਾ ਜੀ ਵਾਲੀ ਚ ਨਹੀਂ ਹੈਗੀ, ਆਪਣੇ ਵਾਲੀ ਇੱਧਰ ਵਾਲੀ ਹੈਗੀ,
ਦੂਜਾ ਤੀਜਾ ਪਰਿੰਦਾ ਜੀ ਆ। ਠੀਕ ਹੈ ਜੀ, ਆ ਤੀਜਾ ਪਰਿੰਦਾ ਜੀ।
ਤੁਹਾਡੇ ਵਾਲੀ ਚ ਨਹੀਂ?
ਉੱਧਰ ਨਹੀਂ ਹੈਗੀ।
ਲਾਓ ਫਿਰ ਡਬਲ ਮੋੜ।
ਇਹਨੂੰ ਲਾਉਣੀ ਹੈ।
ਆ ਲੋ ਜੀ,
ਨਹੀਂ, ਲਾ ਦੋ, ਕੀ ਕਰਨਾ।
ਆ ਲੋ ਜੀ। ਠੀਕ ਹੈ ਜੀ, ਆ ਚੌਥਾ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ। ਆ ਪੰਜਵੇਂ ਕਬੂਤਰ ਨੂੰ ਮੋਹਰ ਲੱਗ ਗਈ ਹੈ ਜੀ।
ਹਾਂਜੀ, ਚਲੋ ਠੀਕ ਹੈ, ਠੀਕ ਹੈ।
ਆ ਲੋ ਜੀ, ਆ ਬੱਚਾ ਜੀ।
ਤੀਜੀ ਇਹਨੇ ਸੁੱਟਤੀ ਜੇ।
2, 4, 6, 7, ਤਿੰਨ ਗਲੀ ਆ ਚੱਲ ਜਾਣਾ ਤੁਹਾਡਾ ਤਿੰਨ ਗਲੀ, ਕੋਈ ਗੱਲ ਨਹੀਂ।
ਸੱਤ ਪਰ ਪਿੱਛੇ ਜੇ ਤੇ ਤੀਜੀ ਸੁੱਟਤੀ ਜੇ। ਪਹਿਲੋਂ ਵਾਂਗੂ ਆ ਦੋ ਦੋ ਪਰ ਬਾਹਰ ਦੇ ਨਹੀਂ ਜੇ ਪੁੱਟੇ।
ਜੇ ਪੁੱਟੇ ਹੁੰਦੇ ਆਪਾਂ ਪੈਣਾ ਨਹੀਂ ਹੁਣ।
ਆਹੋ, ਮੁੜ ਕੇ ਵੱਡਾ ਹੋ ਜਾਂਦਾ ਨਾ, ਉਮਰ ਤੋਂ ਪਹਿਲਾਂ
ਠੀਕ ਹੋ ਗਿਆ ਜੀ।
ਪਹਿਲਾਂ ਹੋ ਜਾਂਦਾ ਉਮਰ ਤੋਂ ਪਹਿਲਾਂ।
ਵੱਡਾ ਹੋ ਜਾਂਦਾ, ਵਾਲ ਕੱਟਣ ਨਾਲ
ਆ ਲੋ ਜੀ,
ਹਾਂਜੀ, ਹਾਂ, ਇੱਕ ਵਾਰੀ ਵਾਲ ਕੱਟ
ਵੱਡਾ ਹੋ ਜਾਂਦਾ।
ਆ ਬੱਚਾ ਜੀ।
ਦਈਏ ਦੁਬਾਰਾ ਵੱਡੇ ਹੁੰਦੇ ਕਿ ਛੋਟੇ? ਪਹਿਲਾਂ ਨਾਲੋਂ ਵੱਡੇ ਹੀ ਹੁੰਦੇ ਜੇ।
ਆ ਲੋ ਜੀ,
ਆਹ ਮਲਵਈ ਜਿਹਾ ਲੱਗਦਾ ਇਹ।
ਵੇਖ ਲਓ, ਜੇ ਨਹੀਂ ਮਨ ਮੰਨਦਾ ਤਾਂ ਰਹਿਣ ਦਿੰਦੇ ਆ।
ਇੱਕ ਪਰਿੰਦਾ।
ਪਾਓ ਪਾਓ, ਡਾਓ ਤੁਸੀਂ ਡਾਓ।
ਠੀਕ ਹੈ ਜੀ। ਆ ਲੋ ਜੀ, ਇਹ ਪਰਿੰਦਾ ਜੀ ਇੱਕ। ਠੀਕ ਹੈ ਜੀ, ਅੱਠਵੇਂ ਪਰਿੰਦੇ ਨੂੰ ਮੋਹਰ ਲੱਗ ਗਈ।
ਮਾਦੀ ਆ ਬਾਦਲ ਵੀ ਹੈਗੀ ਆ।
ਠੀਕ ਹੋ ਗਿਆ ਜੀ। ਆ ਲੋ ਜੀ, ਆ ਲਵ ਵੀਰ ਜੀ ਹੁਣਾਂ ਦੀ ਛੱਤ ਤੇ ਤੇ ਅਮਰ ਵੀਰ ਜੀ ਹੁਣਾਂ ਦੀ ਛੱਤ ਤੇ ਆਏ ਜੀ। ਠੀਕ ਹੈ ਜੀ, ਮੋਹਰਾਂ ਲੱਗਣ ਲੱਗੀਆਂ ਜੀ। ਇਹ ਪਰਿੰਦੇ ਜੇ ਵੀਰ ਜੀ ਹੁਣਾਂ ਦੇ।
ਚਲੋ
ਆ ਲੋ ਜੀ,
ਥੱਲੇ ਲਾਓ, ਥੱਲੇ ਲਾਓ ਪੀਸ।
ਪਹਿਲੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ।
ਬੱਚਾ ਵਿਖਾਓ ਕਿੰਨੇ ਗਲੀ ਦਾ।
ਠੀਕ ਹੈ ਜੀ,
ਤਿੰਨ ਪਰ ਤਾਂ ਬੱਚਾ ਇਹਦਾ।
ਇੱਕ ਮਿੰਟ, ਇੱਧਰ ਰਾਹ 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 ਦੋ।
ਨਾ ਨਾ, ਇੱਧਰ ਤਾਂ ਖਾਦਾ ਗਿਣ ਲੈਣੇ, ਗਿਣ ਲੈਣੇ।
ਕਿੰਨੇ ਨੇ? 2, 4, 6, 7, 8, ਤਿੰਨ ਵਾਰ ਦਾ ਬੱਚਾ ਜੀ।
ਤਿੰਨ ਪਰ ਦਾ ਬੱਚਾ ਜੀ, ਡਬਲ
ਤੇ ਡਬਲ ਮੋਰ ਵੀ ਇਹਨੂੰ ਲਾ ਦਿਓ।
ਡਬਲ ਮੋਹਰ ਵੀ ਇਹਨੂੰ ਲਾ ਦਈਏ।
ਮੋਹਰ ਵੀ ਇਹਨੂੰ ਜੀ।
ਲਓ ਜੀ,
ਉਹਨਾਂ ਨਾ ਪਰ ਕਰ, ਪਰ
ਬਗਲ 'ਚ ਲਵਾਓ, ਬਗਲ 'ਚ ਭਾਜੀ, ਬਗਲ 'ਚ।
ਇੱਥੇ ਲਵਾਓ, ਇੱਥੇ ਲਵਾਓ,
ਕਰ। ਆਹ ਤਿੰਨ ਕੰਨੀਆਂ ਤੁਹਾਡਾ।
ਇੱਥੇ ਲਵਾ ਲਓ। ਹਾਂਜੀ,
ਆ ਲੋ ਜੀ, ਆ ਡਬਲ ਮੋਹਰ ਲੱਗ ਗਈ ਇਹਨੂੰ, ਬੱਚੇ ਨੂੰ ਡਬਲ ਮੋਹਰ ਲਵਾਈ ਹੈ ਵੀਰ ਜੀ ਹੁਣਾਂ ਨੇ।
ਤੁਸੀਂ ਬਣਾਓ ਵੀਡੀਓ। ਇੱਕ ਮਿੰਟ।
ਠੀਕ ਹੈ ਜੀ।
ਗੋਲੂ ਦੇ ਕਿਸ ਤਰ੍ਹਾਂ ਦੇ ਜਾਨਵਰ ਵਧੀਆ ਹੈ ਇਹ ਬਣਾਉਣੇ
ਆ ਲੋ ਜੀ, ਆ ਦੂਜੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ। ਆ ਲੋ ਜੀ, ਤੀਜੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ। ਆ ਲੋ ਜੀ, ਆ ਚੌਥੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਵੀਰ ਜੀ ਹੁਣਾਂ ਦੀ ਛੱਤ ਤੇ, ਲਾ ਵੀਰ ਜੀ ਹੁਣਾਂ ਦੀ ਛੱਤ ਤੇ।
ਕ੍ਰੋਸ ਹੋਣਾ ਫਿਰ ਪੱਕਾ ਕ੍ਰੋਸ ਹੋਣਾ।
5 ਮਿੰਟ ਹੋ ਗਿਆ ਤੁਹਾਨੂੰ ਮੈਂ ਟੈਡੀ ਨੂੰ ਤੇ ਚਾਸਰਾ ਕਬੂਤਰ।
ਆ ਪੰਜਵੇਂ ਪਰਿੰਦੇ ਨੂੰ ਮੋਹਰ ਲੱਗ ਗਈ ਹੈ।
ਇਹ ਲਾਸਾ ਕਿੱਧਰ ਆ ਗਿਆ? ਹਾਂ,
ਠੀਕ ਹੋ ਗਿਆ ਜੀ। ਆ ਲੋ ਜੀ, ਛੇਵੇਂ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ।
ਮੈਂ ਕਿਹਾ ਤੇ ਲੇਡੀ ਦੀ ਗੱਲ ਕਰਨ ਦੇ ਘਰੇ।
ਮੈਂ ਤੇ ਇੱਧਰ ਤੇ ਛੱਜੋ ਪੰਜ ਆ ਗਿਆ ਸਟੋਰੀ ਤੋਂ।
ਉਧਰ ਚੱਲਣ ਦੀ ਲੈ ਗਿਆ
ਛੇਵੇਂ
ਮੇਰਾ ਗੱਲ।
ਗੱਲ।
ਪਰਿੰਦੇ ਨੂੰ, ਆ ਸੱਤਵੇਂ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ। ਠੀਕ ਹੈ ਜੀ। ਆ ਲੋ ਜੀ, ਮਖੇਲਾ, ਹਰਿਆ ਮਖੇਲਾ। ਆ ਲੋ ਜੀ,
ਮੈਂ ਕਿ ਇੱਧਰ ਦੀ ਗੱਲ ਕਰਦੇ। ਲਾ ਇੱਕ ਮਿੰਟ, ਬੱਚਾ ਫੜੀ
8 ਕਬੂਤਰਾਂ ਨੂੰ ਮੋਹਰਾਂ ਲੱਗ ਗਈਆਂ ਜੀ। ਠੀਕ ਹੈ ਜੀ।
ਵਿੱਚ ਕਰ ਲੈ।
ਇਹਦੀ ਬਣ ਗਈ ਹੈ ਡਬਲ।
ਇਹ 8 ਕਬੂਤਰਾਂ ਨੂੰ ਮੋਹਰਾਂ ਲੱਗ ਗਈਆਂ ਜੀ ਵੀਰ ਜੀ ਹੁਣਾਂ ਦੀ।
ਆਪਣੇ ਬੱਚਾ ਕਰਦਾ
ਨਹੀਂ ਜਾਂਦਾ।
ਆ ਲੋ ਜੀ, ਬਿੰਨੀ ਵੀਰ ਜੀ ਹੁਣਾਂ ਦੀ ਛੱਤ ਤੇ ਪਹਿਲੇ ਕਬੂਤਰ ਨੂੰ ਮੋਹਰ ਲੱਗ ਗਈ ਹੈ ਜੀ। ਆ ਲੋ ਜੀ, ਆ ਦੂਜੇ ਪਰਿੰਦੇ ਨੂੰ, ਠੀਕ ਹੈ ਜੀ, ਦੂਜੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ।
ਪਰ ਥੱਲੇ ਨੱਪਿਆ ਜਾਂਦਾ ਹੁੰਦਾ ਜੀ। ਥੱਲੇ ਨਹੀਂ ਕਦੀ ਬਾਹਰ ਰੱਖੀ ਤੇ ਪੂਛ ਦੇ।
ਆ ਲੋ ਜੀ, ਤੀਜੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ। ਆ ਲੋ ਜੀ, ਚੌਥੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ।
ਉਸ ਤੋਂ ਬਾਅਦ
ਆ ਪੰਜਵੇਂ ਕਬੂਤਰ ਨੂੰ ਮੋਹਰ ਲੱਗਣ ਲੱਗੀ ਹੈ ਜੀ। ਆ ਲੋ ਜੀ,
ਮੋਹਰ ਤੇ ਮੋਹਰ ਹੋ ਗਈ, ਕੋਈ ਚੱਕਰ ਨਹੀਂ
ਨਹੀਂ, ਉਹ ਮੋਹਰ ਆ ਵਾ, ਪਰੇ ਲਾਈ ਆ।
ਆ ਛੇਵੇਂ ਕਬੂਤਰ ਨੂੰ ਮੋਹਰ ਲੱਗ ਗਈ ਹੈ ਜੀ। ਆ ਲੋ ਜੀ,
ਚਿੱਟੇ ਨੂੰ ਆਈ, ਚਿੱਟੇ ਨੂੰ ਡਬਲ,
ਚੱਲ
ਸੱਤਵੇਂ ਕਬੂਤਰ ਨੂੰ ਮੋਹਰ ਲੱਗ ਗਈ ਹੈ ਜੀ।
ਚਿੱਟੇ ਨੂੰ ਡਬਲ।
ਸੱਤਵੇਂ ਕਬੂਤਰ ਨੂੰ ਮੋਹਰ ਲੱਗ ਗਈ ਹੈ।
ਉਹ ਦੱਸਣ ਦਾ ਕਹਿੰਦਾ ਮੈਂ ਹੈਗਾ ਕੁਛ।
ਸੱਤ ਹੀ ਆ, ਬਣਾ ਲਓ।
ਆ ਲੋ ਵੀਰ ਜੀ, 7 ਪਰਿੰਦਿਆਂ ਨੂੰ ਮੋਹਰਾਂ ਲੱਗ ਗਈਆਂ ਜੀ ਬਿੰਨੀ ਵੀਰ ਦੀ ਛੱਤ ਤੇ।
ਹਾਂਜੀ,
ਠੀਕ ਹੈ ਜੀ। ਆ ਬਿੰਨੀ ਵੀਰ ਜੀ ਹੋਣਾਂ ਦੀ ਛੱਤ। ਆ ਲੋ ਵੀਰ ਜੀ, ਰੋਬਿਨ ਵੀਰ ਜੀ ਹੋਣਾਂ ਦੀ ਛੱਤ, ਸੋਨੂ ਪਿਜਨ।
ਕਿੰਨੇ ਦੋ ਹੀ ਕਬੂਤਰ ਉਤਾਰੇ ਨੇ ਉਹਨਾਂ ਨੇ।
ਠੀਕ ਹੈ, ਸੋਨੂ ਵੀਰ ਜੀ ਕਾਈਟ ਵਾਲੇ। ਠੀਕ ਹੈ ਜੀ, ਭਾਈ ਹੋਣਾਂ ਦੀ ਛੱਤ ਤੇ ਜੀ ਆਪਾਂ ਤੇ ਉੱਥੇ ਮੋਹਰਾਂ ਲਵਾ ਰਹੇ ਜੀ।
ਚੀਨਾ ਨਰ ਹੈਗਾ ਇਹ ਚੀਨਾ।
ਸੋਨੂੰ ਤੇਰਾ ਦੇ ਕਦੇ ਨਾ
ਠੀਕ ਹੈ ਜੀ, ਚੀਨਾ ਨਰ ਹੈਗਾ ਜੀ।
ਥੱਲੇ ਆ
ਨੱਪੀਆਂ ਨਹੀਂ ਤੂੰ
ਕੋਈ ਨਹੀਂ, ਨੱਪ ਦੋ ਤੁਸੀਂ, ਕੋਈ ਗੱਲ ਨਹੀਂ।
ਤੂੰ।
ਉਹ ਤੇਰਾ ਦਾ ਭਰਾਵਾ ਮੈਂ ਤਾਂ ਠੀਕ ਨਾ। ਇਹ ਚੀਜ਼ ਦੀ ਟੇਢੀ ਹੈਗੀ ਉਹ।
ਆ ਪਹਿਲੇ ਪਰਿੰਦੇ ਨੂੰ ਮੋਹਰ ਲੱਗ ਗਈ ਏ।
ਇਹ ਕੋਈ ਚੀਜ਼ ਰੱਖ, ਮੋਬਾਈਲ ਰੱਖਾਂ ਮੈਂ ਆਪਣਾ ਯਾਰ।
ਆ ਲੋ ਜੀ, ਆ ਦੂਜਾ
ਇਹ
ਕਹਿਣਾ ਮੋਹਨ ਯਾਰ ਦੱਸ।
ਪਰਿੰਦਾ ਜੀ।
ਨਹੀਂ ਪੂਛ ਲੱਗ ਜਾਣੀ ਪੂਛ ਤੇ।
ਉਹ ਇੱਕ ਕਬੂਤਰ ਉਹਦਾ ਢਿੱਲਾ ਪੈ ਗਿਆ
ਨੱਪ
ਆ ਲੱਗ ਗਈ,
ਜੱਜੂ ਦਾ ਬੱਚਾ ਨਹੀਂ ਤੇਰਾ ਪਾਇਆ ਵਟਸਐਪ ਵਾਲਾ
ਕੇ ਲਾਓ, ਕੋਈ ਨਹੀਂ।
ਠੀਕ ਹੋ ਗਿਆ ਜੀ।
ਆਂਦਾ
ਆ ਲੋ ਜੀ,
ਕਬੂਤਰ ਹੀ ਰੇ ਭਾ ਮੁੰਡੇ ਨੇ ਮੈਨੂੰ ਦੂਜੇ ਨੰਬਰ ਤੇ ਉਹਦੇ ਚੰਬੇ ਲੱਗੇ ਈ।
ਠੀਕ ਹੋ ਗਿਆ ਜੀ। ਤੀਜੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ।
ਉਹ
ਆ ਲੋ ਜੀ,
ਇੱਥੇ ਬਗਲ ਚ ਲਾ
ਇੱਥੇ ਲਾ ਬਗਲ ਚ।
ਲਾ ਦੋ, ਲਾ ਦੋ।
ਆ ਲੋ ਜੀ, ਚੌਥੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ।
ਆਂਦੇ ਬੰਦ ਹੋ ਗਿਆ ਬਲੈਕ ਆਊਟ ਸ਼ੈਕ ਆਊਟ ਸਾਰਾ ਖਤਮ।
ਆ ਲੋ ਜੀ,
ਇਹ ਡਬਲ ਮੋਰ ਲਾ ਦੀ ਇਹਨੂੰ।
ਹਾਂਜੀ।
ਇਹ ਮੋਹਰ ਲੱਗ ਗਈ ਹੈ।
ਡਬਲ ਮੋਰ ਹੈਗੀ ਪੁੱਛ ਉਹਨੂੰ।
ਲੋ ਜੀ, ਇਹ ਦੂਜੀ ਮੋਹਰ ਤਾਂ ਲਾਉਣੇ ਪਏ ਆ ਜੀ, ਦੂਜੀ ਸ਼ੀਲਡ 'ਚ ਵੀ ਕੋਠਾ ਹੈਗਾ ਵਾ, ਤਾਂ
ਤੇ ਉਹ ਆਪਣਾ ਮੇਰੀ ਗੱਲ ਸੁਣੋ,
ਦੋ ਮੋਰ, ਡਬਲ ਮੋਰ ਜੀ।
ਕਰਕੇ ਆ ਡਬਲ ਮੋਹਰ ਲੱਗੀ ਹੈ ਪਰਿੰਦੇ ਨੂੰ।
ਵੱਡੀ ਸ਼ਿਲਡ।
ਠੀਕ ਹੈ ਜੀ,
ਫੱਤੂ ਨਾਲੀ ਚ ਵੀ ਇਹੋ ਹੀ ਆ।
ਫਤੂ ਨਾ ਡਬਲ ਮੋਰ ਜੇ ਕਹਿ ਦੋ ਭਾਜੀ, ਮਾੜਾ ਜਿਹਾ ਬੋਲ ਦਿਓ।
ਸੇਠੀ ਉਸਤਾਦ ਛੇ ਕਲੀ ਦਾ
ਠੀਕ ਹੈ, ਬੋਲਤਾ ਜੀ।
ਡਬਲ ਛੇ ਕਲੀ ਦਾ ਬੱਚਾ ਇਹ ਜਾਲਦਾਰ
ਬੱਚਾ ਜਾਲਦਾ।
ਇਹ ਨਾ ਇਧਰੋਂ ਵੀ
ਪੱਕਾ ਰਿੰਗ ਲਾ ਦਾ ਮੈਨੂੰ
ਆ ਲੋ ਜੀ, ਆ ਥੋੜਾ ਜਿਹਾ ਵਿੰਗਾ ਹੈਗਾ ਇਹ ਕਬੂਤਰ ਕਾਸ਼ਨਾ। ਠੀਕ ਹੈ ਜੀ, ਵੀਰ ਜੀ ਹੁਣਾਂ ਦਾ।
ਰੋਬਨ ਵੀਰ ਦਾ।
ਆ ਠੀਕ ਹੋ ਗਿਆ ਜੀ।
ਉਹ ਰੋਕ ਲਓ ਨਾ ਫਿਰ ਤੁਸੀਂ।
ਸੱਤ ਲਾ
ਆ ਲੋ ਜੀ, ਆ 6 ਪਰਿੰਦੇ ਜੀ ਤੇ ਸੱਤਵੀਂ ਮਾਦੀ ਥੱਲੇ ਜੀ, ਉਹਨੂੰ ਥੱਲੇ ਜਾ ਕੇ ਮੋਹਰ ਲਾਵਾਂਗੇ। ਠੀਕ ਹੈ ਜੀ, ਓਕੇ ਹੋ ਗਿਆ ਜੀ।
ਰੋਬਨ
ਇਹ ਕੀ ਏ?
ਆ ਲੋ ਜੀ, ਸੱਤਵੀਂ ਮਾਦੀ ਨੂੰ ਮੋਹਰ ਲੱਗ ਗਈ ਜੀ।
ਪੋਲੀ
ਠੀਕ ਹੈ ਜੀ, ਇਹ ਮਾਦੀ ਹੈਗੀ ਜੀ ਇੱਕ ਥੱਲੇ।
ਇਹ ਥੱਲੇ
ਠੀਕ ਹੋ ਗਿਆ ਜੀ, ਠੀਕ ਹੋ ਗਿਆ ਸਰ।
ਓਕੇ ਓਕੇ ਜੀ।
ਆ 7 ਕਬੂਤਰ ਹੋ ਗਏ ਜੀ। ਠੀਕ ਹੈ ਜੀ।
ਹੂੰ
ਮਾਦੀ ਵੀ ਜੀ।
ਲੋ ਜੀ, ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ। ਆ ਲੋ ਜੀ, ਲਾਸਟ ਛੱਤ, ਠੀਕ ਹੈ ਜੀ।
ਇੱਕ ਇਹ ਤੋਂ ਛੱਤ ਹੋਰ ਹੈਗੀ ਮੰਗੇ ਵੀਰ ਦੀ।
ਇੱਕ ਮੰਗੇ ਵੀਰ ਦੀ ਛੱਤ ਹੋਰ, ਸੋਰੀ, ਇੱਕ ਛੱਤ ਰਹਿ ਗਈ ਸੀ ਜੀ। ਇਹ ਸੈਕਿੰਡ ਲਾਸਟ ਛੱਤ ਤੇ ਆਪਾਂ ਪਹੁੰਚੇ ਹਾਂ ਜੀ। ਅੱਪੂ ਵੀਰ ਆਪਣਾ ਰਾਜਾ ਉਸਤਾਦ ਜੀ ਹੁਣੀ, ਠੀਕ ਹੈ ਜੀ, ਤੇ ਨਾਲ ਹੈਪੀ ਵੀਰ ਖਲੀਫਾ, ਠੀਕ ਹੋ ਗਿਆ ਜੀ। ਇਹ ਵੀਰ ਸਾਰੇ ਮੋਹਰਾਂ ਮੋਲ ਲਾਉਣ ਆਏ ਨੇ। ਇਹ ਫਤੂ ਵੀਰ ਜੀ ਦੀ ਛੱਤ ਹੈਗੀ ਏ, ਠੀਕ ਹੋ ਗਿਆ ਜੀ। ਤੇ ਲਓ ਜੀ, ਲਾਉਂਦੇ ਆ ਮੋਹਰਾਂ ਤੇ ਕਰਾਉਂਦੇ ਆ ਸ਼ੌਂਕ ਪਰਿੰਦਿਆਂ ਦਾ ਤੇ ਵਿਖਾਉਂਦੇ ਆ ਮੋਹਰਾਂ ਲੱਗਦੀਆਂ ਜੀ। ਆ ਲਓ ਜੀ, ਪਹਿਲੇ ਪਰਿੰਦੇ ਨੂੰ ਮੋਹਰ ਲੱਗਣ ਲੱਗੀ ਏ। ਲਓ ਜੀ, ਠੀਕ ਹੋ ਗਿਆ ਜੀ।
ਗੋਲਡਨ ਦੀ।
ਆ ਲਓ ਜੀ, ਉਹ ਵੀ ਮਾਦੀ ਸੀ ਵੀਰ ਜੀ?
ਹਾਂਜੀ, ਮਾਦੀਆਂ ਤੇ ਸਾਰੀਆਂ ਮਾਦੀਆਂ ਹੁੰਦੀਆਂ।
ਉਹ ਵੀ ਮਾਦੀ ਆ, ਸਾਰੀਆਂ ਮਾਦੀਆਂ, ਇਹ ਵੀ ਮਾਦੀ ਹੈ ਜੀ। ਇਹ ਦੂਜੀ ਮਾਦੀ ਨੂੰ ਮੋਹਰ ਲੱਗ ਗਈ ਹੈ, ਠੀਕ ਹੋ ਗਿਆ ਜੀ ਰਾਜੇ ਵੀਰ ਜੀ। ਆ ਲਓ ਜੀ, ਇਹ ਮਾਦੀ ਏ ਛੇਬੇ ਵਾਲੀ,
ਮਾੜੀ ਰਾਏ ਪਾ ਇੱਧਰਲੇ ਬੰਨੇ ਜਾਓ।
ਠੀਕ ਹੈ ਜੀ। ਤੀਜੇ ਨੰਬਰ ਤੇ ਮਾਦੀ, ਓਕੇ ਹੋ ਗਿਆ ਜੀ। ਆ ਲਓ ਜੀ,
13 ਵਜੇ।
ਤੇ ਇਹ ਭਾ ਦਾ ਵੱਜਣ ਦਿਆ।
ਇਹ ਚੌਥੀ ਮਾਦੀ ਨੂੰ ਮੋਹਰ ਲਾਤੀ ਹੈ ਜੀ ਆਪਾਂ। ਆ ਲਓ ਜੀ, ਇਹ ਨਰ ਜੀ, ਪਹਿਲੇ ਨਰ ਨੂੰ ਮੋਹਰ ਲੱਗ ਗਈ ਜੇ। ਚਾਰ ਮਾਦੀਆਂ ਤੋਂ ਬਾਅਦ ਪਹਿਲੇ ਨਰ ਨੂੰ ਮੋਹਰ ਲੱਗੀ, ਪੰਜ ਹੋ ਗਏ ਜੀ ਮੋਹਰ ਵਾਲੇ, ਠੀਕ ਹੈ ਜੀ।
ਹਾਂ ਰਾਜੂ। ਆਹੋ।
ਆ ਲਓ ਜੀ,
ਹਾਂ।
ਇਹ ਵੀ ਕਬੂਤਰ ਜੇ ਜੀ।
ਰਾਏ ਪਾ ਇਹਦੇ ਪੱਲੇ ਤੇ ਲਵਾ, ਇਹਦੀ ਪੂੰਛ ਦਾ ਨਾ ਉਹ ਮੋਹ ਦੂਜਾ ਹੈਗਾ ਪੂੰਛ।
ਚੱਲ ਪੂਛੇ ਨਹੀਂ ਆਣੀ ਮੋਲ ਬਲੈਕ ਲਾ ਦੇ।
ਆ ਲਓ ਜੀ, ਇੱਥੇ ਮੋਹਰ ਲੱਗ ਗਈ, ਠੀਕ ਹੋ ਗਿਆ ਜੀ।
ਕਿਉਂ?
ਆ ਲਓ ਜੀ, ਆ ਸੱਤਵੇਂ ਪਰਿੰਦੇ ਨੂੰ ਮੋਹਰ ਲੱਗ ਗਈ ਜੀ, ਠੀਕ ਹੈ ਜੀ।
ਐਵੇਂ ਨਹੀਂ ਕਹਿੰਦੇ ਬੰਦਾ ਵਿਆਹ ਵਾਲਾ ਕਰਾਓ।
ਆ ਲਓ ਜੀ, ਇਹ ਅੱਠਵੇਂ ਪਰਿੰਦੇ ਨੂੰ ਮੋਹਰ ਲੱਗ ਗਈ ਜੀ, ਠੀਕ ਹੋ ਗਿਆ ਜੀ ਰਾਏ ਵੀਰ ਜੀ।
ਚਾਰ ਨਾਰ ਕੱਢਦੇ ਲੱਗਾ।
ਗੋਲਡਨ।
ਕੱਢ ਦੋ ਵੀਡੀਓ ਬਣਾ।
ਹਾਂਜੀ ਹਾਂਜੀ, ਇਹ ਚਾਰ ਨਰ ਜੇ ਜੀ ਫਤੂ ਵੀਰ ਜੀ ਹੁਣਾਂ ਦੀ ਛੱਤ ਤੇ, ਠੀਕ ਹੈ ਜੀ। ਰਾਏ ਉਸਤਾਦ ਜੀ ਹੁਣਾਂ ਨੇ ਮੋਹਰਾਂ ਲਵਾਈਆਂ ਜੀ। ਇਹ ਚਾਰ ਨਰ ਹੈਗੇ ਜੀ, ਠੀਕ ਹੈ ਜੀ।
ਨਾਲ ਆਪਣਾ ਤੋਤਾ ਵੀਰ
ਨਾਲ ਆਪਣਾ ਤੋਤਾ ਵੀਰ,
ਆ, ਨਾਲ ਆ ਗੋਪੀ ਵੀਰ ਭਾਈ, ਇਹ ਵੀ ਵੀਰ ਇੱਥੇ ਸ਼ੌਂਕ ਕਰਦਾ ਹੈ।
ਠੀਕ ਹੋ ਗਿਆ ਜੀ। ਇਹ ਲਓ ਜੀ, ਚਾਰ ਮਾਦੀਆਂ ਜੀ, ਚਾਰ ਨਰ ਵਿਖਾਏ ਤੁਹਾਨੂੰ ਤੇ ਇਹ ਚਾਰ ਮਾਦੀਆਂ ਜੀ ਫਤੂ ਵੀਰ ਜੀ ਹੁਣਾਂ ਦੀ ਛੱਤ ਤੇ। ਤੇ ਲਓ ਹੁਣ ਅਗਲੀ ਛੱਤ ਤੇ ਲੈ ਜਾਂਦੇ ਆ ਜੀ ਤੁਹਾਨੂੰ ਮੰਗੇ ਵੀਰ ਦੀ ਛੱਤ ਤੇ।
ਮੰਗੇ ਵੀਰ। ਚੱਲ ਰਾਏ ਭਾਈ।
ਆ ਲਓ ਜੀ, ਲਾਸਟ ਛੱਤ ਮੰਗੇ ਵੀਰ ਜੀ ਹੁਣਾਂ ਦੀ, ਠੀਕ ਹੈ ਜੀ। ਹੈਪੀ ਵੀਰ ਲਾ ਰਿਹਾ ਜੀ ਮੋਹਰਾਂ, ਠੀਕ ਹੈ ਜੀ। ਆ ਮੋਹਰ ਲਾਤੀ ਜੀ, ਆ ਛੱਡਤਾ ਇਹ ਪਰਿੰਦਾ ਇੱਕ ਮੋਹਰ ਲਾ ਕੇ। ਆ ਲਓ ਜੀ, ਦੂਜੇ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ, ਠੀਕ ਹੋ ਗਿਆ ਜੀ।
ਖਰਾਬ ਲੱਗ ਗਈ ਵੇਖ ਲੈ। ਹਾਂਜੀ।
ਹਾਂਜੀ ਹਾਂਜੀ, ਹਰਿਆ ਕਬੂਤਰ ਜੀ ਦੂਜਾ, ਠੀਕ ਹੈ ਜੀ, ਉਹ ਹਰਿਆ ਜੀ।
ਨਹੀਂ ਵੀਡੀਓ ਨਾਲ।
ਆ ਲਓ ਜੀ, ਤੀਜੀ ਜੌਂਸਰੀ ਮਾਦੀ ਜੀ,
ਠੀਕ ਆ। ਹੂੰ।
ਖਲੋ ਜਾ ਪੱਕੇ ਵੀਰ, ਜੋ ਪੂਛ ਖੋਲ ਉਹ ਤੂੰ ਲਾਗੇ ਖਲੋਤਾ ਹੈ ਵਾਲਾ ਸਾਨੂੰ, ਠੀਕ ਆ।
ਠੀਕ ਹੋ ਗਿਆ।
ਉਧਰ ਉਧਰ ਨਾ ਵੀਡੀਓ।
ਇਹ ਮਾਦੀ ਜੀ। ਠੀਕ ਹੈ ਜੀ। ਆ ਲੋ ਜੀ, ਚਾਰ ਕਲੀ ਦਾ ਬੱਚਾ ਹੈਗਾ ਜੀ। ਠੀਕ ਹੈ ਜੀ। ਤੇ ਇਹ ਮੋਹਰ ਲੱਗ ਗਈ ਜੀ।
ਵੇਖ ਲੈ ਮੋਰ ਕਲੀ ਵੇਖ ਲੈ ਚਾਰ ਕਲੀ ਵਿਖਾ ਦੇ, ਬਾਅਦ ਚ ਉਹਨਾਂ ਪੰਗਾ ਪਾ ਦੀ।
ਚੌਥੇ ਪਰਿੰਦੇ ਨੂੰ ਵਿਖਾ ਦਿਓ ਚਾਰ ਕਲੀ ਦਾ।
ਚੌਥੀ ਗਲੀ,
ਭਾਈ ਪੰਜਵੀਂ ਕਲੀ ਜੇ, ਪੰਜਵੀਂ ਕਲੀ ਝਾੜਦੀ ਉਹਨੇ।
ਪੰਜਵੀਂ ਕਲੀ ਜੀ। 3 ਤੇ 2 5। ਹਾਂ, ਪੰਜਵੀਂ ਗਲੀ,
ਉੱਥੇ ਉਹਦਾ ਬੱਚਾ ਛੱਡ ਆਇਆ ਸੀ ਨਾ।
ਪੰਜਵੀਂ ਗਲੀ।
ਪੰਜਵੀਂ ਗਲੀ, ਪੰਜ
ਪੰਜਵੀਂ ਕਲੀ ਦੇ
ਠੀਕ ਆ, ਵੇਖ ਲਓ।
ਗਲੀ ਦਾ ਬੱਚਾ ਜੀ। ਆ ਠੀਕ ਹੈ, ਛੱਡ ਦਿਓ। ਪੰਜ ਗਲੀ ਦਾ ਬੱਚਾ ਇਹ ਜੀ ਆ।
ਤਿੰਨ ਹੋ ਗਏ ਮੇਰਾ ਵੀ।
ਚਾਰ ਹੋ ਗਏ ਜੀ। ਆ ਲੋ ਜੀ, ਕਰਾਸ਼ੂ ਕਬੂਤਰ ਜੀ।
ਕਰਾਸ਼ੂ ਕਬੂਤਰ ਇਹਦੇ ਕਿੱਥੇ ਲਾਣੀ? ਮੋਲ ਚਿੱਟਾ ਹੈਗਾ ਬੰਨ ਕੇ।
ਲਾ ਦੇ, ਲਾ ਦੇ ਇੱਥੇ, ਲਾ ਦੇ, ਆ ਲਾ ਦੇ ਇੱਥੇ, ਦਿਖ
ਪਰਾਂ ਤੇ ਲਾ ਦੋ।
ਇੱਥੇ ਲਾ ਦੇ, ਆ ਇੱਧਰ ਲਾ ਦੇ।
ਜਣੀ ਆ।
ਓਏ ਇਹ ਥੱਲੇ ਲਾ। ਉਹ ਨਹੀਂ ਲੱਗਦੀ ਵੀ ਬਾਬਾ ਜੀ, ਲੱਗੀ ਮਾੜੀ ਜਿਹੀ ਲੱਗੀ, ਠੀਕ ਆ।
ਲੱਗ ਗਈ ਆ, ਠੀਕ ਹੈ। ਆ ਠੀਕ ਹੋ ਗਈ, ਜੈਸ ਹੋ ਗਈ ਆ।
ਹਨਾ, ਠੀਕ ਆ।
ਕਰਾਚੀ ਕਬੂਤਰ, ਠੀਕ ਹੈ।
ਹਾਂ, ਠੀਕ ਹੈ ਜੀ, ਕਰਾਸ਼ੂ ਕਬੂਤਰ ਠੀਕ ਹੋ ਗਿਆ ਜੀ।
ਆ ਵੇਖ ਲਓ, ਬਣਾ ਉਧਰ ਵੀਡੀਓ।
ਆਹ ਕਬੂਤਰ ਜੀ।
ਠੀਕ ਹੈ, ਕਿੰਨੇ ਹੋ ਗਏ?
ਇਹ
ਪੰਜ ਹੋ ਗਏ।
ਆ ਲੋ ਜੀ,
ਥੱਲੇ ਕਰ ਓਏ।
ਆ ਲੱਗ ਗਈ ਹੈ।
ਦੂਸਰਾ ਕਬੂਤਰ, ਠੀਕ ਹੈ।
ਠੀਕ ਹੈ ਜੀ, ਜੋਂਸਰਾ ਕਬੂਤਰ ਹੋ ਗਿਆ ਜੀ।
ਆ ਬਣਾਇਆ ਬੜੀ ਉਧਰ।
ਮਾਰ ਦਿਓ ਜੀ। ਇੱਕ ਹੈ ਜੀ ਕਬੂਤਰ ਵੀਰ ਹੋਣਾ ਦਾ।
ਕਿੰਨੇ ਹੋ ਗਏ?
ਠੀਕ ਹੋ ਗਿਆ ਜੀ।
ਛੇ।
ਲੋ ਜੀ,
ਠੀਕ ਹੈ।
ਇੱਕ ਚੀਨੀ ਮਾਦੀ ਹੈਗੀ ਹੈ।
ਚੀਨੀ ਮਾਦੀ
ਠੀਕ ਹੈ ਜੀ, ਚੀਨੀ ਮਾਦੀ ਨੂੰ ਮੋਹਰ ਲੱਗ ਗਈ ਹੈ।
ਵੇਖ ਲਓ।
ਠੀਕ ਹੋ ਗਈ ਜੀ।
ਕਿੰਨੇ ਹੋ ਗਏ?
ਆ ਲੋ ਜੀ, ਅੱਠਵੇਂ ਪਰਿੰਦੇ ਨੂੰ ਮੋਹਰ ਲੱਗ ਗਈ ਹੈ ਜੀ।
ਠੀਕ ਹੈ, ਵੇਖ ਲਓ।
ਠੀਕ ਹੋ ਗਿਆ ਜੀ।
ਕਿੰਨੇ? ਸੱਤ ਸੱਤ ਉੱਡਣੇ।
ਸੱਤ ਸੱਤ ਹੋਣੇ।
ਇੱਕ ਅੱਧੇ ਨੂੰ ਵੱਧ ਲਵਾ ਲਓ।
ਇੱਕ ਨੂੰ ਹੋਰ ਖੋਲੋ ਦੋ।
ਸੋਹਣੇ ਤੇ ਉਹੀ
ਸਲਾ ਸਤਾ।
ਆ ਲੋ ਜੀ,
ਵਿਖਾਈ ਇਹਨੂੰ ਕਿਹੜੀ ਅੱਖ ਦੀ
ਇਹ ਕਬੂਤਰ ਨੂੰ ਮੋਹਰ ਲੱਗ ਗਈ ਇੱਕ ਨੂੰ ਹੋਰ।
ਇਹਨੂੰ ਕਿਹੜਾ ਹੈਗਾ ਸਾਰੇ ਲਾਲ ਅੱਖ ਦਾ ਠੀਕ ਹੈ, ਉਹਨੂੰ ਉੱਪਰ ਦੂਜੀ ਅੱਖ ਦਾ।
ਹਾਂ।
ਲੋ ਜੀ, ਮੰਗੇ ਵੀਰ ਦੀ ਛੱਤ ਤੇ ਮੋਹਰਾਂ ਲੱਗ ਗਈਆਂ ਜੀ ਤੇ ਲਾਸਟ ਛੱਤ ਸੀ। ਠੀਕ ਹੈ ਜੀ, ਤੇ ਅਗਲੀ ਵੀਡੀਓ 'ਚ ਮਿਲਾਂਗੇ ਜਲਦ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ। ਤੇ ਆ ਵੀਰ ਨੇ ਬਾਹਰ ਹੀ ਛੱਡੇ ਹੋਏ ਸਾਰੇ ਪਰਿੰਦੇ, ਵੇਖ ਲਓ, ਇਦਾਂ ਹੀ ਰਹਿੰਦੇ ਜੀ ਵੀਰ ਦੇ ਪਰਿੰਦੇ ਸਾਰੇ, ਰਾਤ ਦਿਨੇ ਇਦਾਂ ਹੀ ਰਹਿੰਦੇ ਜੀ ਓਪਨ।